ਸਿੰਘ ਜੀ ਐਕਸਪ੍ਰੈਸ ਮੋਟਰਸਾਈਕਲ ਦਾ ਰਹਿਣਾ ਉਹ ਮਾਲ ਫਿਰ ਕੀ ਕਰਨਾ ਕੀ ਹੋਇਆ ਘਟਨਾ ਇਦਾਂ ਹੀ ਇੱਥੇ ਜਾ ਰਹੇ ਸੀ ਉਹ ਪਿੰਡ ਨੂੰ ਜਾ ਰਹੇ ਸੀ ਸਿੱਚਨ ਜਾ ਰਹੇ ਤੇ ਜੇ ਰਸਤੇ 'ਚ ਟਿਪਰ ਕੜਾਈ ਗਿਆ ਤੇ ਪੱਧਾ ਤੇ ਮੋਟਰਸਾਈਕਲ ਨੇ ਕੱਟ ਮਾਰਿਆ ਤੇ ਉਹ ਮੋਟਰਸਾਈਕਲ ਨਿਕਲ ਗਿਆ ਮੈਂ ਉਹ ਚਾਲ ਲਗਿਆ ਬ੍ਰੇਕ ਮਾਰੀ ਤੇ ਲਾਗੇ ਖੱਡਾ ਸੀ ਤੇ ਰੋਡ ਟੁੱਟਿਆ ਹੈ ਨਾਲ ਉਹ ਫਿਰ ਬ੍ਰੇਕ ਮਾਰਨਾ ਗੱਡੀ ਪੱਟ ਗਈ ਕੋ ਸਵਾਰੀਆਂ ਘੁਬਰਾ ਗਏ ਘੁਬਰਾ ਨਾਲ ਫਿਰ ਕਿੰਨੇ ਕਿੰਨੀਆਂ ਸਵਾਰੀਆਂ 10 12 ਹੀ ਸਵਾਰ ਇਥੇ ਨਿਕਲਣਾ ਤੁਹਾਨੂੰ ਐਸੇ ਤੇ ਰੈਲੀ ਚ ਆਈ ਸੀ ਰੈਲੀ ਚ ਆਈ ਸੀ ਰੈਲੀ ਤੋਂ ਬਾਕਸ ਜਾ ਰਹੇ ਹਾਂ ਹਾਲਤ ਇੱਥੇ ਬੰਦ ਹੋ ਗਿਆ ਔਰ ਠੀਕ ਹੈ ਦੇਖ ਰਹੇ ਕੋਈ ਜਰੂਰ ਸਾਡੇ ਟੈਬਲ ਤੇ ਲਿਖਣੀ ਕੋ ਆਵਾਜ਼ ਨਹੀਂ ਆ ਰਹੀ ਕਿੰਨੇ ਕਿੰਨੇ ਲੋਕ 15 ਸੈਕਿੰਡ ਤੋਂ 15 ਲੱਗਦੇ ਹੋ ਜੀ ਕੀ ਤੁਹਾਡਾ ਨਾਮ ਦੱਸਣਾ ਮੇਰਾ ਪਿੰਨ ਤਲਵੰਡੀ ਪਾਈ ਆ ਜਗENDER ਸਿੰਘ ਆ ਜੇ ਤੁਹਾਨੂੰ ਕਰਨਾ ਵੀ ਤੁਸੀਂ ਚਾਹਦੇ ਨਹੀਂ ਇਹ ਪਲਟੀ ਹੋਇਆ ਹੋਈ ਸੀ ਜਦੋਂ ਅਸੀਂ ਆਉਂਦੇ ਸੀਗੇ ਪਲਟੀ ਹੋਈ ਸੀ ਉਸ ਟਾਈਮ ਗੱਡੀ ਕਿੰਨੇ ਕਿੰਨੇ ਸੀ ਇਹ ਹੈਗੇ ਸੀ ਤਾਂ 15 ਬੰਦੇ ਸੱਤਾਂ ਵਾਵਾ ਲੱਗੀਆਂ ਹੀਆਂ ਉਧਰ ਜਾਣ ਗਿਆਨ ਹੈ ਨਹੀਂ ਕੋਈ ਕਹਿੰਦਾ ਵੀ ਠੀਕ ਠਾਕ ਆ ਹਾਂ ਰਗੜਾ ਰਗੜਾਈਆਂ ਜਾਨੀ ਨਕਸਾਲ ਤੋਂ ਬਚਾ ਜਾਨੀ ਤੋਂ ਨਹੀਂ ਹੈਨੀ ਬੜਾ ਪਤਾ ਲੱਗਾ ਕਿਧਰੋਂ ਕਿਧਰ ਨੂੰ ਜਾ ਰਹੇ ਸੀ ਇਹ ਇਦੋਂ ਜਾਂਦੇ ਸੀ ਸੁਲਤਾਨਪੁਰ ਨੂੰ ਕਿਉਂ ਮੂੰਹ ਇਧਰ ਸੀ ਨਾ ਕਿੱਥੇ ਦਾ ਅਸੀਂ ਉਧਰੋਂ ਆਉਣ ਦੇ ਕੇ ਤੇ ਇੱਕ ਕਪੂਰਥਲੇ ਬੁਲਾਉਂਦੇ ਆਂ ਕਈ ਕਪੂਰਥਲੇ ਬੁਲਾਉਂਦੇ ਸੀ ਤੇ ਹੁਣ ਮੌਕੇ ਤੇ ਤੁਸੀਂ ਹਸਪੀਟਲ ਤੁਸੀਂ ਲੈ ਕੇ ਪਹੁੰਚ ਨਾ ਵੀ ਨਾਲ ਇਹਨੂੰ ਕਿਹਾ ਡਰਾਈਵਰ ਨੂੰ ਕਿਹਾ ਵਿਚਾਰ ਲੈ ਕੇ ਜਾ ਉਹਨਾਂ ਨੂੰ ਨਵੀਂ ਇਹ ਤਾਂ ਇੱਥੇ ਪਿਆ ਜਾ ਵਿਚਾਰੇ ਗਰਮੀ ਹੈਗੀ ਆ ਬਹੁਤ ਵਿਚਾਰ ਕਾਰਨ ਹੀ ਲੱਗਦਾ ਹੈ ਹਾਂਜੀ ਕੀ ਕਰਨ ਲੱਗਦਾ ਇਹ ਦੇਖੋ ਕਿਦਾਂ ਪੈਰਸੇ ਦਾ ਮੇਰੇ ਸਭ ਨਾਲ ਆਊਟ ਹੋ ਗਿਆ ਆ ਉਹ ਬਣਦਾ ਸੀ ਨਾ ਰੋਡ ਬਣਿਆ ਵਾ ਉਸੇ ਟਿਪਰ ਵੀ ਖੜੇ ਸੀ ਆਪਣੇ ਤੋਂ ਪਿੰਨਾ ਜਾਣ ਕੇ ਹੋਇਆ ਹੋਇਆ ਸੀਗਾ ਉਸ ਮੌਕੇ ਤੇ ਨਹੀਂ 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 ਮੌਕੇ ਤੇ ਨਹੀਂ ਕਿੱਥੇ ਹੋਇਆ ਆ ਕੇ ਚੱਕਿਆ ਹਾਂ ਆ ਕੇ ਚੱਕਿਆ ਆ ਜਨਾ ਜ਼ਰੂਰ ਮੈਂ ਮੌਕੇ ਤੇ ਨਹੀਂ ਐਸਾ ਐਕਸੀਡੈਂਟ ਦਾ ਮਾਮਲਾ ਸਾਡੇ ਆਇਆ ਕਿੱਥੋਂ ਨਹੀਂ ਕਰਨਾ ਹੈ ਕਿ ਇੱਕ ਕਰਾਂਗਾ ਰੋਡ ਸਾਈਡ ਐਕਸੀਡੈਂਟ ਸਾਡੇ ਕੋਲ ਤਕਰੀਬਨ 4:30 5:00 ਵਜੇ ਸਾਡੇ ਕੋਲ ਆਇਆ ਹੈ ਪਤਾ ਲੱਗਾ ਸੀ ਕਿ ਛੋਟੇ ਹਾਥੀ ਵਿੱਚ ਜਾ ਰਹੇ ਸੀ ਇਹ ਸੁਲਤਾਨਪੁਰ ਲੋਧੀ ਤੋਂ ਅੱਗੇ ਜਾ ਕੇ ਸ਼ਾਇਦ ਕੋਈ ਕੋਈ ਜਾਨਵਰ ਆ ਗਿਆ ਜਾਂ ਕੁੱਤਾ ਆ ਗਿਆ ਸੰਤੁਲਨ ਵਿਗੜ ਗਿਆ ਤੇ ਉਹ ਛੋਟਾ ਹਾਥੀ ਪਟ ਗਿਆ ਸੀ ਸਾਡੇ ਕੋਲ ਆਏ ਸੀ ਉਹਨਾਂ ਵਿੱਚੋਂ ਇੱਕ ਜ਼ਿਆਦਾ ਸੀਰੀਅਸ ਸੀਗਾ ਉਹ ਇਮੀਡੀਏਟਲੀ ਅਸੀਂ ਰੈਫਰ ਕਰਤਾ ਉਸ ਤੋਂ ਬਾਅਦ ਸਾਰਿਆਂ ਦਾ ਅਸੀਂ ਇਲਾਜ ਕਰਕੇ ਜਿਹੜੇ-ਜਿਹੜੇ ਵਿੱਚ ਸੱਟ ਲੱਗਦੀ ਸੀ ਰਸਿਰ ਦੀ ਸੱਟ ਆ ਜਾਂ ਗੰਭੀਰ ਹੈਗਾ ਸੀ ਉਹਨਾਂ ਨੂੰ ਰੈਫਰ ਕਰ ਦਿੱਤਾ ਬਾਕੀ ਜਿਹੜੇ ਸਾਡੇ ਕੋਲ ਹੈਗੇ ਆ ਉਹਦਾ ਇਲਾਜ ਚੱਲ ਰਿਹਾ ਜੀ ਪਰ ਕਿੰਨੇ ਜਾਨੇ ਦਿੱਤਨੀ ਹੋਈ ਇਹਦੇ ਵਿੱਚ ਸਾਡੇ ਕੋਲ 13 ਬੰਦੇ ਆਏ ਸੀ ਵਿਚਈ ਲੇਡੀਜ਼ ਸੀਗੀਆਂ ਵਿਚਈ ਜਣ ਸੀ ਕਿੰਨੇ ਜਾਨੇ ਕੋਲ ਰੈਫਰ ਹੋਏ ਉਹਨਾਂ ਵਿੱਚੋਂ 6 ਨੂੰ ਅਸੀਂ ਰੈਫਰ ਕੀਤਾ ਸਟਾਂ ਦੇ ਆਧਾਰ ਤੇ ਦੋ ਲੇਡੀਜ਼ ਸੀਗੀਆਂ ਉਹਨਾਂ ਦੇ ਘਰ ਦੇ ਰੈਫਰ ਹੋਏ ਸੀ ਉਹਨਾਂ ਨੇ ਵੀ ਆਪਣੀ ਰਿਕੁਐਸਟ ਤੇ ਸਾਡੇ ਕੋਲ ਰੈਫਰ ਹੋਏ ਕਿੰਨਾ ਵਾਪਰੇ ਕਿੱਥੇ ਗਏ ਦੱਸਣ ਮੁਤਾਬਕ ਜਿਹੜਾ ਸੁਲਤਾਨਪੁਰ ਲੋਧੀ ਤੋਂ ਡੰਗਾ ਪੋੜਿਆ ਨਾ ਉਥੇ ਬਾਹਰ ਨਿਕਲਦੇ ਸਾਰ ਕਿਤੇ ਇਹਨਾਂ ਨੇ ਹਾਦਸਾ ਹੋਇਆ ਜੀ ਕਿਸ ਨਾਲ ਟੱਕਰ ਹੋਈ ਜੀ ਨਹੀਂ ਆਪਣੇ ਆਪ ਹੀ ਸੰਦੋਲਨ ਵਿਗੜਿਆ ਤੇ ਉੱਪਰ ਗਿਆ